ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਚਿਹਰਾ ਚੰਨ ਵਾਂਗੂ ਚਮਕੇ? ਕਿਉਂਕਿ ਦੇਖੋ ਹਨਾ, ਗਰਮੀ ਦੇ ਕਾਰਨ ਦੋ ਦੋ ਤਰ੍ਹਾਂ ਦੀ ਸਕਿਨ ਹੋ ਜਾਂਦੀ ਹੈ। ਅੱਜ ਮੈਂ ਤੁਹਾਨੂੰ ਇਦਾਂ ਦੀ ਚੀਜ਼ ਦੱਸਣ ਲੱਗੀ ਹਾਂ ਜਿਹੜੀ ਕਿ ਤੁਹਾਡੇ ਚਿਹਰੇ ਨੂੰ ਇੱਕ ਛੋਟੇ ਬੱਚੇ ਦੀ ਤਰ੍ਹਾਂ ਤੁਹਾਡੀ ਸਕਿਨ ਨੂੰ ਕਰ ਦੇਗੀ। ਤੇ ਆਓ ਤੁਹਾਨੂੰ ਪ੍ਰੋਪਰ ਮੈਂ ਦਿਖਾਉਣੀ ਆ। ਆਪਣੇ ਫੇਸ ਤੇ, ਸਕਿਨ ਤੇ ਕਿਤੇ ਵੀ ਤੁਸੀਂ ਲਗਾਉਣਾ, ਇਹਨੂੰ ਲਗਾ ਸਕਦੇ ਹੋ। ਆਓ ਆਪਾਂ ਇਹਨੂੰ ਤਿਆਰ ਕਰੀਏ ਕਿ ਕੀ ਕੀ ਚੀਜ਼ ਆਪਾਂ ਨੂੰ ਚਾਹੀਦੀ ਹੈ। ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਕਾਫੀ ਸਮਾਂ ਪਹਿਲਾਂ ਤੋਂ ਤੁਸੀਂ ਮੈਨੂੰ ਸਾਰੇ ਸਿਸਟਰ ਸਾਰੇ ਪੁੱਛਦੇ ਆ ਨਾ ਵੀ ਮੇਰੀ ਜਿਹੜੀ ਸਕਿਨ ਹੈ, ਇਹਦੀ ਗਲੋਈ ਦਾ, ਮਤਲਬ ਕਿ ਹਨਾ, ਸਕਿਨ ਦਾ ਰਾਜ਼ ਕੀ ਹੈ ਹਨਾ, ਜਿਹੜੀ ਕਿ ਇੰਨੀ ਸ਼ਾਈਨਿੰਗ ਕਰਦੀ ਹੈ ਤੇ ਹਨਾ ਬਿਲਕੁਲ ਮਤਲਬ ਕਿ ਸੁੰਦਰ ਹੈਗੀ ਹਨਾ, ਇੱਕ ਤਰ੍ਹਾਂ ਦੀ ਆਪਾਂ ਕਹਿ ਦਿੰਦੇ ਹੁੰਦੇ ਆ। ਤੇ ਉਹਦੇ ਵਾਸਤੇ ਦੇਖੋ, ਮੈਂ ਕਾਫੀ ਵਾਰੀ ਤੁਹਾਨੂੰ ਦੱਸਿਆ, ਲਾਈਵ ਦੇ ਵਿੱਚ ਵੀ ਦੱਸਿਆ ਹੈ ਨਾ, ਪਰ ਮੈਨੂੰ ਸਾਰੇ ਸਿਸਟਰ ਸਾਰੇ ਕਹਿ ਰਹੇ ਸੀ ਕਿ ਤੁਸੀਂ ਪ੍ਰੋਪਰ ਹੈ ਨਾ ਵੀਡੀਓ ਬਣਾ ਕੇ ਅਪਲੋਡ ਕਰੋ। ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਉਹਦੇ ਵਾਸਤੇ ਕੀ ਕੀ ਚਾਹੀਦਾ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਹੈ ਨਾ ਕੱਚਾ ਦੁੱਧ, ਜਿਹਨੂੰ ਆਪਾਂ ਰਾਅ ਮਿਲਕ ਵੀ ਕਹਿ ਦਿੰਦੇ ਹਾਂ। ਕੱਚਾ ਦੁੱਧ ਹੈਗਾ ਇਹ 2 ਚਮਚ ਤੇ ਇੱਕ, ਹਾਂਜੀ, ਆਪਾਂ ਨੂੰ ਚਾਹੀਦਾ ਕੱਚਾ ਦੁੱਧ 2 ਚਮਚ ਤੇ ਆਪਾਂ ਨੂੰ 1 ਚਮਚ ਚਾਹੀਦਾ ਚਾਵਲ ਦਾ ਆਟਾ ਤੇ ਅੱਧਾ ਆਪਾਂ ਨੂੰ ਚਾਹੀਦਾ ਟਮਾਟਰ, ਸਿਰਫ ਦੋ ਬੂੰਦਾਂ ਆਪਾਂ ਨੂੰ ਚਾਹੀਦੀਆਂ ਨੇ ਨਿੰਬੂ ਦੇ ਰਸ ਦੀਆਂ ਤੇ ਇੱਕ ਚਾਹੀਦਾ ਆਪਾਂ ਨੂੰ ਕੱਚਾ ਆਲੂ ਤੇ ਇੱਕ ਚਾਹੀਦਾ ਖੀਰਾ। ਹੁਣ ਆਪਾਂ ਤੁਹਾਨੂੰ ਪ੍ਰੋਪਰ ਦੱਸਦੇ ਹਾਂ ਵੀ ਆਪਾਂ ਇਹਨੂੰ ਕਿੱਦਾਂ ਬਣਾ ਸਕਦੇ ਹਾਂ। ਦੇਖੋ, ਕਿੰਨੀ ਵੀ ਤੁਹਾਡੀ ਸਕਿਨ ਹੈ ਨਾ ਬਲੈਕ ਹੋਵੇ, ਜਿੱਦਾਂ ਕਿ ਪਿੰਪਲਸ ਹੋ ਜਾਂਦੇ ਆ ਜਾਂ ਛਾਈਆਂ ਪੈ ਜਾਂਦੀਆਂ ਨੇ ਆਪਣੇ, ਜਾਂ ਸਕਿਨ ਹੈ ਨਾ ਲੂਜ਼ ਹੋ ਜਾਂਦੀ ਹੈ, ਪ੍ਰੋਪਰ ਜਿੱਦਾਂ ਮੈਂ ਦੱਸੂਗੀ ਤੁਸੀਂ ਇਸ ਤਰੀਕੇ ਨਾਲ ਲਗਾਓਗੇ, 10-15 ਦਿਨਾਂ ਦੇ ਵਿੱਚ ਤੁਸੀਂ ਦੇਖਿਓ ਤੁਹਾਡੀ ਸਕਿਨ ਨੂੰ ਕਿੰਨਾ ਫਰਕ ਪਏਗਾ। ਜਿਹੜੀ ਦੋ ਦੋ ਕਲਰ ਦੀ ਸਕਿਨ ਬਣ ਜਾਂਦੀ ਹੈ ਬਾਹਾਂ ਤੇ ਨਾ ਕਿਤੇ ਵੀ ਹੈ ਜਾਂ ਮੱਥਾ ਇੱਥੋਂ, ਤਾਂ ਬਿਲਕੁਲ ਠੀਕ ਹੋ ਜਾਊਗਾ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਨੂੰ ਬਣਾ ਕੇ। ਆਪਾਂ ਤੁਹਾਨੂੰ ਦੱਸਦੇ ਹਾਂ ਨਾ ਵੀ ਕੀ ਕੀ ਆਪਾਂ ਨੇ ਕਿਵੇਂ ਕਿਵੇਂ ਕਰਨਾ, ਉਸ ਤਰੀਕੇ ਨਾਲ ਹੀ ਤੁਸੀਂ ਕਰਿਓ। ਸਕਿਨ ਕੋਈ ਵੀ ਤੁਹਾਡੀ ਆਇਲੀ ਹੈ, ਚਾਹੇ ਤੁਹਾਡੀ ਸਕਿਨ ਹੈ ਨਾ ਡਰਾਈ ਹੈ, ਕੋਈ ਵੀ ਸਕਿਨ ਹੈ, ਉਹ ਤੇ ਹੈ ਨਾ ਬਹੁਤ ਸੂਟ ਕਰੂਗਾ। ਹਾਂਜੀ, ਸਭ ਤੋਂ ਪਹਿਲਾਂ ਕੱਚਾ ਦੁੱਧ ਲੈ ਕੇ ਉਹਦੇ ਵਿੱਚ ਆਪਾਂ ਨੇ 1 ਚਮਚ ਹੈ ਨਾ ਚੌਲਾਂ ਦਾ ਆਟਾ ਪਾ ਲੈਣਾ। ਅਗਰ ਤੁਹਾਡੇ ਕੋਲੇ ਚੌਲਾਂ ਦਾ ਆਟਾ ਨਹੀਂ ਹੈਗਾ, ਜਿਹਨੂੰ ਆਪਾਂ ਚਾਵਲ ਦਾ ਆਟਾ ਵੀ ਕਹਿ ਦਿੰਦੇ ਹਾਂ, ਤਾਂ ਤੁਸੀਂ ਥੋੜੇ ਜਿਹੇ ਚੌਲ ਲੈ ਕੇ ਕਿਸੇ ਮਿਕਸੀ 'ਚ ਪੀਸ ਲਿਓ ਤੇ ਉਹਨੂੰ ਵਿੱਚ ਮਿਕਸ ਕਰ ਲਿਓ। ਫਿਰ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ। ਪ੍ਰੋਪਰ ਦੇਖਣੀ ਹੈ ਸਾਰੀ ਵੀਡੀਓ ਹਨਾ, ਕਿੱਦਾਂ ਕਿੱਦਾਂ ਆਪਾਂ ਨੇ ਇਹਨੂੰ ਪੇਸਟ ਬਣਾਉਣਾ। ਫਿਰ ਆਪਾਂ ਜਿਹੜਾ ਟਮਾਟਰ ਹੈਗਾ, ਇਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਬਸ ਇਸ ਤਰੀਕੇ ਨਾਲ ਥੋੜਾ ਜਿਹਾ ਟਮਾਟਰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਤੇ ਇਹ ਜਿਹੜਾ ਆਪਣਾ ਖੀਰਾ ਹੈ, ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਕੱਦੂਕਸ਼ ਕਰਕੇ ਫਿਰ ਆਪਾਂ ਜਿਹੜਾ ਇਹਦਾ ਰਸ ਹੈਗਾ, ਉਹਨੂੰ ਇਸ ਤਰੀਕੇ ਨਾਲ ਨਿਚੋੜ ਕੇ, ਜਿਹੜਾ ਖੀਰਾ ਹੈ ਨਾ, ਇਹਦੇ ਵਿੱਚ ਇੰਨੇ ਜ਼ਿਆਦਾ ਹੈ ਨਾ ਐਂਟੀਬਾਇਓਟਿਕ ਮਤਲਬ ਕਿ ਗੁਣ ਪਾਏ ਜਾਂਦੇ ਹੈਗੇ ਤੇ ਜਿਹਦੇ ਨਾਲ ਤੁਹਾਡੀ ਸਕਿਨ ਹੈਗੀ ਬਹੁਤ ਗਲੋ ਕਰਦੀ ਹੈਗੀ। ਇਹਦਾ ਤੁਸੀਂ ਇਕੱਲੇ ਨੂੰ ਵੀ, ਜਿੱਦਾਂ ਕਿ ਇਹ ਵਾਲਾ ਹੈ ਨਾ, ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਕੇ ਆਪਣੀਆਂ ਅੱਖਾਂ ਦੇ ਜਿੱਦਾਂ ਕਾਲੇ ਘੇਰੇ ਪੈ ਜਾਂਦੇ ਨੇ, ਉਹ ਤੇ ਲਗਾ ਲਓ ਹਨਾ। ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਕਾਲੇ ਘੇਰੇ ਨੇ ਬਿਲਕੁਲ ਠੀਕ ਹੋ ਜਾਣਗੇ। ਹੁਣ ਜਿਹੜਾ ਆਪਣਾ ਆਲੂ ਹੈ, ਇਹਨੂੰ ਵੀ ਆਪਾਂ ਕੱਦੂਕਸ਼ ਕਰ ਲਾਂਗੇ।
ਇਹਨੂੰ ਤੁਸੀਂ ਹਨਾ ਬਣਾ ਕੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ 2 ਦਿਨ ਵਾਸਤੇ, ਜ਼ਿਆਦਾ ਨਹੀਂ, 2 ਦਿਨ ਦਾ ਤੁਸੀਂ ਇਕੱਠਾ ਬਣਾ ਲਓ। ਇਹਨੂੰ ਕੱਦੂ ਨੂੰ ਵੀ ਹਨਾ ਆਪਾਂ ਇਦਾਂ ਕੱਦੂਕਸ਼ ਕਰਕੇ ਇਹਦਾ ਵੀ ਆਪਾਂ ਇਸ ਤਰੀਕੇ ਨਾਲ ਰਸ ਕੱਢ ਲਾਂਗੇ। ਦੇਖੋ, ਹੁਣ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਦੇਖੋ, ਆਪਣਾ ਰਹਿ ਗਿਆ ਹੁਣ ਇੱਕ ਨਿੰਬੂ ਪਾਉਣਾ। ਨਿੰਬੂ ਦੀ ਜਗ੍ਹਾ ਤੁਸੀਂ ਵਿਟਾਮਿਨ ਈ ਦਾ ਹਨਾ ਕੈਪਸੂਲ ਵੀ ਪਾ ਸਕਦੇ ਹੋ। ਅਗਰ ਕਈ ਵਾਰੀ ਹੁੰਦਾ ਨਾ ਆਪਣਾ ਨਿੰਬੂ ਆਪਣੀ ਸਕਿਨ ਨੂੰ ਸੂਟ ਨਹੀਂ ਕਰਦਾ, ਤਾਂ ਤੁਸੀਂ ਵਿਟਾਮਿਨ ਈ ਦਾ ਥੋੜਾ ਜਿਹਾ ਨਾ ਕੈਪਸੂਲ, ਹਾਫ ਕੈਪਸੂਲ ਇਹਦੇ ਵਿੱਚ ਪਾ ਲਓ, ਜਾਂ ਸਾਬਤਾ ਵੀ ਪਾ ਲਓਗੇ ਤਾਂ ਵੀ ਕੁਝ ਨਹੀਂ। ਨਹੀਂ ਤੁਸੀਂ ਅੱਧਾ ਨਿੰਬੂ ਦੇ ਹਨਾ ਸਿਰਫ ਦੋ ਡ੍ਰੌਪਸ ਆਪਾਂ ਨੇ ਇਹਦੇ ਵਿੱਚ ਪਾਉਣੇ ਆ। ਹਾਂਜੀ, ਹੁਣ ਆਪਾਂ ਸਿਰਫ ਦੋ ਜਾਂ ਤਿੰਨ ਡ੍ਰੌਪਸ ਹੀ ਪਾਉਣੇ ਆ, ਜ਼ਿਆਦਾ ਨਹੀਂ, ਕਿਉਂਕਿ ਫਿਰ ਨਿੰਬੂ ਨਾ ਕਈ ਦੀ ਸਕਿਨ ਨੂੰ ਸੂਟ ਨਹੀਂ ਕਰਦਾ ਹੁੰਦਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਇੱਕ ਪੇਸਟ ਤਿਆਰ ਕਰ ਲਾਂਗੇ। ਦੇਖੋ, ਕਿੰਨਾ ਵਧੀਆ ਇਹ ਨਾ ਇੱਕ ਕਰੀਮੀ ਪੇਸਟ ਤਿਆਰ ਹੋ ਗਿਆ। ਇਹਨੂੰ ਤੁਸੀਂ ਆਪਣੀ ਹਨਾ ਸਕਿਨ ਦੇ ਉੱਪਰ, ਮੂੰਹ ਦੇ, ਫੇਸ ਤੇ ਹਨਾ, ਆਪਣੀ ਬਾਡੀ ਤੇ ਪੂਰੀ ਤੇ, ਜਿੱਥੇ ਵੀ ਤੁਹਾਨੂੰ ਲੱਗਦਾ ਹੈ ਨਾ ਵੀ ਬਲੈਕ ਬਲੈਕ ਹੈਗਾ, ਤਾਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਲਗਾ ਕੇ ਥੋੜਾ ਟਾਈਮ ਹਨਾ ਸਕਰਬ ਕਰਨਾ, ਜਿੱਦਾਂ ਕਿ ਇਦਾਂ ਰਬ ਕਰਨਾ, ਬਸ ਹਲਕੇ ਹੱਥ ਨਾਲ ਰਾਉਂਡ ਸ਼ੇਪ ਜਿਹੜੇ ਆਪਣੀਆਂ ਫਿੰਗਰ ਨੇਗੀਆਂ ਤਿੰਨ, ਇਹਨਾਂ ਦੇ ਨਾਲ ਇਸ ਤਰੀਕੇ ਨਾਲ ਆਪਣੇ ਫੇਸ ਤੇ ਵੀ ਇਸ ਤਰੀਕੇ ਨਾਲ ਲਗਾਉਣਾ ਤੇ ਇਸ ਤਰੀਕੇ ਨਾਲ ਰਾਉਂਡ ਸ਼ੇਪ ਦੇ ਵਿੱਚ ਹੀ ਨਾ ਲਗਾਇਓ ਤੁਸੀਂ, ਕਿਉਂਕਿ ਅਗਰ ਮੈਂ ਤੁਹਾਨੂੰ ਹੋਰ ਸ਼ੇਪ ਦੇ ਵਿੱਚ ਦੱਸੂੰਗੀ ਤਾਂ ਤੁਸੀਂ ਇਹਨਾਂ ਲਗਾ ਕੇ ਇਹਨੂੰ ਜ਼ਿਆਦਾ ਆਪਾਂ ਲਗਾ ਲੈਂਦੇ ਹਾਂ, ਫਿਰ ਝੁਰੜੀਆਂ ਵੀ ਪੈਣ ਲੱਗ ਜਾਂਦੀਆਂ ਨੇ ਜੇ ਆਪਾਂ ਜ਼ਿਆਦਾ ਉਹ ਕਰੀਏ। ਬਸ ਇਸ ਤਰੀਕੇ ਨਾਲ ਦੇਖੋ, ਤੁਹਾਡਾ ਚਿਹਰਾ ਨਾ ਜਦੋਂ ਲਗਾਓਗੇ ਇਹਨੂੰ ਨਾ, ਉਹਦੀ ਕਿੰਨਾ ਸੋਹਣਾ ਚਮਕੇਗਾ। ਬਸ ਇਸ ਤਰੀਕੇ ਨਾਲ ਸਾਰੇ ਨੂੰ ਲਗਾ ਕੇ ਜਿਹੜਾ ਬਾਕੀ ਬਚੂਗਾ ਤੁਸੀਂ ਆਪਣੀ ਬਾਡੀ ਦੇ ਹੱਥਾਂ ਤੇ, ਪੈਰਾਂ ਤੇ, ਗਰਦਨ ਤੇ ਇਸ ਤਰੀਕੇ ਨਾਲ ਲਗਾ ਸਕਦੇ ਹੋ। ਫਿਰ ਇਹਨੂੰ ਕਮ ਸੇ ਕਮ ਹਨਾ ਥੋੜਾ ਥੋੜਾ ਇਦਾਂ ਰਬ ਕਰਕੇ 10 ਮਿੰਟ, 15 ਮਿੰਟ ਲਈ ਇਹਨੂੰ ਛੱਡ ਦਿਓ। ਫਿਰ ਜਦੋਂ ਇਹ ਸੁੱਕ ਜੇ, ਥੋੜਾ ਜਿਹਾ ਗਿੱਲਾ ਹੱਥ ਕਰਕੇ ਫਿਰ ਆਪਣੇ ਚਿਹਰੇ ਨੂੰ ਨਾ ਥੋੜਾ ਜਿਹਾ ਇਦਾਂ ਮਸਾਜ ਕਰਕੇ ਫਿਰ ਇਹਨੂੰ ਪ੍ਰੋਪਰ ਧੋ ਦਿਓ ਤੁਸੀਂ। ਧੋਣਾ ਠੰਡੇ ਪਾਣੀ ਨਾਲ ਹੈ, ਬਿਲਕੁਲ ਬਰਫ਼ ਵਾਲਾ ਪਾਣੀ ਲੈ ਕੇ ਠੰਡੇ ਪਾਣੀ ਨਾਲ ਧੋਣਾ ਜੀ। ਇਹ ਪੇਸਟ ਨੂੰ ਨਾ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਕਮ ਸੇ ਕਮ 2 ਦਿਨ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਦਿਨ ਰੱਖੋਗੇ ਹੈ ਨਾ, ਫਿਰ ਇਹਦੇ ਵਿੱਚ ਨਿੰਬੂ ਪਾਇਆ, ਆਪਣਾ ਟਮਾਟਰ ਪਾਇਆ ਤੇ ਦੁੱਧ ਖਰਾਬ ਹੋ ਜਾਊਗਾ, ਸਮੈਲ ਜਿਹੀ ਆਉਣ ਲੱਗ ਜੂਗੀ ਤੇ ਫੇਰ ਸਕਿਨ ਨੂੰ ਵੀ ਖਰਾਬ ਕਰੂਗਾ। ਤਾਂ ਤੁਸੀਂ ਇਹਨੂੰ ਪ੍ਰੋਪਰ ਹੈ ਨਾ ਲਗਾਉਂਦੇ ਰਹੋ। ਦੇਖੋ, ਤੁਹਾਨੂੰ ਕਿਸੇ ਵੀ ਪਾਰਲਰ ਵਗੈਰਾ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਦੇਖੋ, ਮੈਂ ਹੱਥ ਦੇ ਉੱਪਰੋਂ ਉਤਾਰਤਾ, ਦੇਖੋ ਕਿੰਨੀ ਹੈ ਨਾ ਸ਼ਾਈਨਿੰਗ ਆ ਰਹੀ ਹੈ ਹੱਥ ਤੇ, ਤੁਸੀਂ ਦੇਖ ਪਾ ਰਹੇ ਹੋ। ਤੇ ਕਾਫੀ ਜ਼ਿਆਦਾ ਫਰਕ ਮਹਿਸੂਸ ਹੋਊਗਾ ਤੁਹਾਨੂੰ, ਨਾਲੇ ਨਾ ਸਕਿਨ ਤੁਹਾਡੀ ਸੌਫਟ ਹੋਊਗੀ, ਜਿੱਦਾਂ ਕਿ ਬੱਚਿਆਂ ਦੀ ਸਕਿਨ ਹੁੰਦੀ ਹੈ, ਇਦਾਂ ਹੋ ਜੂਗੀ। ਧੋ ਕੇ ਨਾ ਠੰਡੇ ਪਾਣੀ ਨਾਲ, ਫਿਰ ਉਸ ਤੋਂ ਬਾਅਦ ਤੁਸੀਂ ਨੇ ਬਰਫ਼ ਦੇ ਨਾਲ ਹਨਾ, ਬਰਫ਼ ਲੈ ਲੈਣੀ ਹੈ ਥੋੜੇ ਜਿਹੇ ਪੀਸ, ਫਿਰ ਉਹਨੂੰ ਆਪਣੇ ਫੇਸ ਤੇ ਬਰਫ਼ ਲਗਾਉਣੀ ਹੈ, ਜਿੱਥੇ ਤੁਹਾਡੇ ਹਨਾ ਰਿੰਕਲਸ, ਜਿਹਨੂੰ ਆਪਾਂ ਝੁਰੜੀਆਂ ਵੀ ਕਹਿ ਦਿੰਦੇ ਆ, ਉਹ ਵੀ ਠੀਕ ਹੋਣਗੀਆਂ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਦਾਂ ਦੀਆਂ ਹੋਰ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਮਿਲਦੀਆਂ ਰਹਿਣਗੀਆਂ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।